ਪਿਆਰੇ ਅਤੇ ਸਤਿਕਾਰਤ ਦੋਸਤੋ, GURBANI ਦੇ ਮਹਾਂਵਾਕ ਅਨੁਸਾਰ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਭਾਵ ਪਵਨ ਗੁਰੂ ਹੈ ਜੋ ਸਾਨੂੰ ਸਾਹ ਰੂਪੀ ਪੂੰਜੀ ਪ੍ਰਦਾਨ ਕਰਦਾ ਹੈ। ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ ਹੈ ਜੋ ਸਾਨੂੰ ਜੀਵਨ ਪ੍ਰਦਾਨ ਕਰਦਾ ਹੈ ਅਤੇ ਮਾਤਾ ਧਰਤ ਮਹੱਤ, ਧਰਤੀ ਸਾਡੀ ਮਾਂ ਹੈ ਜੋ ਸਾਡਾ ਪਾਲਣ ਪੋਸ਼ਣ ਕਰਦੀ ਹੈ ਅਤੇ ਸਾਨੂੰ ਖਾਦ ਪਦਾਰਥ ਪ੍ਰਦਾਨ ਕਰਦੀ ਹੈ। ਜਿਵੇਂ ਕਿਹਾ ਜਾਂਦਾ ਹੈ ਕਿ ਗੁਰੂ ਨੂੰ ਤਾਂ ਮੰਨਦੇ ਹਾਂ ਪਰ ਗੁਰੂ ਦੀ ਨਹੀਂ ਮੰਨਦੇ, ਭਾਵ ਕਿ GURBANI ਵਿੱਚ ਦਰਜ ਸਿਧਾਂਤਾਂ ਦਾ ਅਸੀਂ ਰੱਟਾ ਤਾਂ ਲਾ ਲੈਂਦੇ ਹਾਂ ਪਰ ਅਸਲੀ ਜੀਵਨ ਦੇ ਵਿੱਚ ਉਹ ਸਿਧਾਂਤਾਂ ਨੂੰ ਲਾਗੂ ਨਹੀਂ ਕਰਦੇ। ਇਹੀ ਕਾਰਨ ਹੈ ਹਵਾ ਨੂੰ ਪ੍ਰਦੂਸ਼ਣ ਕਰਕੇ ਪਲੀਤ ਕਰ ਦਿੱਤਾ ਹੈ, ਧਰਤੀ ਤੇ ਜ਼ਹਿਰੀਲੇ ਪਦਾਰਥਾਂ ਦਾ ਛਿੜਕਾਅ ਕਰਕੇ ਮਲੀਨ ਕਰ ਦਿੱਤਾ ਹੈ ਅਤੇ ਜੀਵਨ ਰੂਪੀ ਪਾਣੀ ਨੂੰ ਬਰਬਾਦ ਕਰ ਦਿੱਤਾ। ਅੱਜ ਦਾ ਮਨੁੱਖ ਇੰਨਾ ਜ਼ਿਆਦਾ ਪਦਾਰਥਵਾਦੀ, ਲਾਲਚੀ ਅਤੇ ਨਿੱਜੀ ਹੋ ਚੁੱਕਿਆ ਹੈ ਕਿ ਉਸ ਨੂੰ ਆਪਣੇ ਲਾਲਚ ਤੋਂ ਬਿਨਾਂ ਜਾਂ ਮੁਨਾਫੇ ਤੋਂ ਬਿਨਾਂ ਕੁਝ ਵੀ ਨਜ਼ਰ ਨਹੀਂ ਆਉਂਦਾ। ਇੱਥੋਂ ਤੱਕ ਕਿ ਆਪਣੇ ਬੱਚਿਆਂ ਦਾ ਭਵਿੱਖ ਵੀ ਨਜ਼ਰ ਨਹੀਂ ਆਉਂਦਾ। ਕਿਹਾ ਜਾਂਦਾ ਹੈ ਕਿ ਤੀਜਾ ਵਿਸ਼ਵ ਯੁੱਧ ਹੋਇਆ ਤਾਂ ਹੁਣ ਪਾਣੀ ਨੂੰ ਲੈ ਕੇ ਹੀ ਹੋਵੇਗਾ। ਪੰਜਾਬ ਪੰਜ ਦਰਿਆਵਾਂ ਦੀ ਧਰਤੀ ਸੀ। ਕੁਰਸੀ ਦੇ ਲਾਲਚੀ ਲੋਕਾਂ ਤੇ ਗੱਦਾਰਾਂ ਕਰਕੇ ਹੁਣ ਸਿਰਫ ਤਿੰਨ ਹੀ ਰਹਿ ਚੁੱਕੇ ਹਨ। ਪੰਜਾਬ ਦੇ ਵਿੱਚ ਪਾਣੀ ਦੀ ਵਰਤਮਾਨ ਕੀ ਸਥਿਤੀ ਹੈ, ਆਓ ਤੁਹਾਨੂੰ ਦੱਸਦੇ ਹਾਂ। ਜਲ ਸਰੋਤ ਸੈੱਲ ਰਿਪੋਰਟ ਦੇ ਅਨੁਸਾਰ ਪੰਜਾਬ ਦੇ ਨੌ ਜ਼ਿਲ੍ਹਿਆਂ ਦੇ ਵਿੱਚ ਧਰਤੀ ਹੇਠਲੇ ਪਾਣੀ ਦਾ ਪੱਧਰ ਡੇਢ ਮੀਟਰ ਨੀਵਾਂ ਹੋ ਚੁੱਕਿਆ ਹੈ। ਪਾਣੀ ਔਸਤਨ ਜ਼ੀਰੋ ਪੁਆਇੰਟ ਸਤੱਤਰ ਤੋਂ ਇੱਕ ਪੁਆਇੰਟ ਉਨਾਹਠ ਮੀਟਰ ਤੋਂ ਵੀ ਹੇਠਾਂ ਜਾ ਚੁੱਕਿਆ ਹੈ। ਸਭ ਤੋਂ ਗੰਭੀਰ ਜ਼ਿਲ੍ਹੇ ਬਰਨਾਲਾ, ਬਠਿੰਡਾ, ਸ਼ਹੀਦ ਭਗਤ ਸਿੰਘ ਨਗਰ, ਪਟਿਆਲਾ, ਮੋਗਾ, ਜਲੰਧਰ, ਫਤਿਹਗੜ੍ਹ ਸਾਹਿਬ ਆਦਿ ਹਨ।